ਨਸ਼ਿਆਂ ਖਿਲਾਫ punjab police ਤੇ ਐਕਸਾਈਜ਼ ਵਿਭਾਗ ਨੇ ਵੱਡੀ ਕਾਰਵਾਈ ਕੀਤੀ ਹੈ। ਲਾਹਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਚਾਲੂ ਭੱਠੀ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਹੈ। ਪੁਲਿਸ ਮੁਤਾਬਕ ਕੇਸ ਦਰਜ ਕਰਕੇ ਅਗਲੀ ਜਾਂਚ ਕੀਤੀ ਜਾਵੇਗੀ ਤੇ ਇਸ ਵਿਅਕਤੀ ਤੋਂ ਕਈ ਖੁਲਾਸੇ ਹੋਣ ਦੀ ਉਮੀਦ ਹੈ।
ਹਾਂਜੀ, ਮੈਂ ਐਕਸਾਈਜ਼ ਇੰਸਪੈਕਟਰ ਸਰਵਣ ਸਿੰਘ ਢਿੱਲੋਂ ਸਮੇਤ ਪੁਲਿਸ ਪਾਰਟੀ ਥਾਣਾ ਘਰਿੰਡਾ ਅ, ਡੇਰਾ ਚਿੰਤਕੋਟ ਦੇ ਆਪਾਂ ਇੱਥੇ ਟਰੈਕ ਤੇ ਰੇਡ ਮਾਰਿਆ ਜੀ। ਇੱਥੋਂ ਅਠਾਈ ਡਰਮ ਲਾਹਣ ਦੇ ਦੋ ਸੌ ਦੋ ਸੌ ਲੀਟਰ, ਨਾਲ ਦੋ ਚੱਲਦੀਆਂ ਭੱਠੀਆਂ ਤੇ ਪਲੱਸ ਜਿਹੜੀ ਸ਼ਰਾਬ ਇਹਨਾਂ ਕੱਢੀ ਹੋਈ ਸੀ, ਸਿੱਧੀ ਕੀਤੀ ਹੋਈ ਸੀ, ਡੇਢ ਸੌ ਬੋਤਲ ਤੋਂ ਦੋ ਸੌ ਬੋਤਲ ਹੋ ਸਕਦੀ ਆ, ਇੱਥੋਂ ਫੜੀ ਆ ਜੀ। ਜਸਵਿੰਦਰ ਸਿੰਘ ਤੇ ਨਾਲ ਦੋ ਜਿਹੜੇ ਬੰਦੇ ਜਿਹੜੇ ਤੇ ਇਹਨਾਂ ਦੇ ਘਰ ਦੇ ਦਵਿੰਦਰ ਸਿੰਘ, ਤੇ ਅਰੈਸਟ ਕਰਕੇ ਇਹਨਾਂ ਨੂੰ ਪਰਚਾ ਥਾਂ ਘਰਿੰਡਾ ਥਾਣੇ ਦੇ ਦੇਣ ਲੱਗੇ ਆ ਜੀ ਅਗਲੀ ਕਾਰਵਾਈ ਵਾਸਤੇ। ਇਹ ਅੱਗੇ ਵੀ ਇੱਕ ਮਹੀਨਾ ਪਹਿਲਾਂ ਵੀ ਇੱਥੇ ਰੇਡ ਮਾਰਿਆ ਗਿਆ ਸੀ, ਉਦੋਂ ਵੀ ਇਸ ਤਰ੍ਹਾਂ ਹੀ ਜ਼ਖੀਰਾ ਫੜਿਆ ਗਿਆ ਸੀ ਬਹੁਤ ਵੱਡਾ ਇੱਥੋਂ, ਤੇ ਅੱਜ ਵੀ ਬਹੁਤ ਵੱਡੀ ਕਾਮਯਾਬੀ ਐਕਸਾਈਜ਼ ਦੀ ਤੇ ਥਾਣਾ ਘਰਿੰਡਾ ਦੀ। ਧੰਨਵਾਦ।
ਠੀਕ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ
ਅੱਠ, ਨੌ, ਦਸ,
ਬਾਰਾਂ ਤੇਰਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਸਤਾਈ ਸਤਾਈ ਡਰਮ ਤੇ ਦੋ ਭੱਠੀਆਂ, ਅਠਾਈ ਤੇ ਉਹ
ਛੱਬੀ ਸਤਾਈ ਸਤਾਈ ਡਰਮ ਤੇ ਦੋ ਭੱਠੀਆਂ। ਬਾਕੀ ਉਹ ਸ਼ਰਾਬ ਫੜੀ ਬਾਹਰੋਂ
ਸ਼ਰਾਬ ਫੜੀ ਜਿਹੜੀ ਇਹ ਡੇਢ ਸੌ ਬੋਤਲ ਹੈ ਨਾ ਸਰ?
ਡੇਢ ਸੌ।
ਡੇਢ ਸੌ ਬੋਤਲ ਉਹ ਤੇ ਸਤਾਈ ਡਰਮ ਤੇ ਦੋ ਭੱਠੀਆਂ।
ਭਾਈ, ਸਤਾਈ ਡਰਮ ਦੇਖੋ ਵੱਡੇ ਸਾਰੇ ਦੇਖੋ। ਹਾਂਜੀ, ਮੈਂ ਐਕਸਾਈਜ਼ ਇੰਸਪੈਕਟਰ ਸਰਵਣ ਸਿੰਘ ਢਿੱਲੋਂ ਸਮੇਤ ਪੁਲਿਸ ਪਾਰਟੀ ਥਾਣਾ ਘਰਿੰਡਾ ਅ, ਡੇਰਾ ਚਿੰਤਕੋਟ ਦੇ ਆਪਾਂ ਇੱਥੇ ਟਰੈਕ ਤੇ ਰੇਡ ਮਾਰਿਆ ਜੀ। ਇੱਥੋਂ ਅਠਾਈ ਡਰਮ ਲਾਹਣ ਦੇ ਦੋ ਸੌ ਦੋ ਸੌ ਲੀਟਰ, ਨਾਲ ਦੋ ਚੱਲਦੀਆਂ ਭੱਠੀਆਂ ਤੇ ਪਲੱਸ ਜਿਹੜੀ ਸ਼ਰਾਬ ਇਹਨਾਂ ਕੱਢੀ ਹੋਈ ਸੀ, ਸਿੱਧੀ ਕੀਤੀ ਹੋਈ ਸੀ, ਡੇਢ ਸੌ ਬੋਤਲ ਤੋਂ ਦੋ ਸੌ ਬੋਤਲ ਹੋ ਸਕਦੀ ਆ, ਇੱਥੋਂ ਫੜੀ ਆ ਜੀ। ਜਸਵਿੰਦਰ ਸਿੰਘ ਤੇ ਨਾਲ ਦੋ ਜਿਹੜੇ ਬੰਦੇ ਜਿਹੜੇ ਤੇ ਇਹਨਾਂ ਦੇ ਘਰ ਦੇ ਦਵਿੰਦਰ ਸਿੰਘ, ਤੇ ਅਰੈਸਟ ਕਰਕੇ ਇਹਨਾਂ ਨੂੰ ਪਰਚਾ ਥਾਂ ਘਰਿੰਡਾ ਥਾਣੇ ਦੇ ਦੇਣ ਲੱਗੇ ਆ ਜੀ ਅਗਲੀ ਕਾਰਵਾਈ ਵਾਸਤੇ। ਇਹ ਅੱਗੇ ਵੀ ਇੱਕ ਮਹੀਨਾ ਪਹਿਲਾਂ ਵੀ ਇੱਥੇ ਰੇਡ ਮਾਰਿਆ ਗਿਆ ਸੀ, ਉਦੋਂ ਵੀ ਇਸ ਤਰ੍ਹਾਂ ਹੀ ਜ਼ਖੀਰਾ ਫੜਿਆ ਗਿਆ ਸੀ ਬਹੁਤ ਵੱਡਾ ਇੱਥੋਂ, ਤੇ ਅੱਜ ਵੀ ਬਹੁਤ ਵੱਡੀ ਕਾਮਯਾਬੀ ਐਕਸਾਈਜ਼ ਦੀ ਤੇ ਥਾਣਾ ਘਰਿੰਡਾ ਦੀ। ਧੰਨਵਾਦ।
ਠੀਕ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ
ਅੱਠ, ਨੌ, ਦਸ,
ਬਾਰਾਂ ਤੇਰਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਸਤਾਈ ਸਤਾਈ ਡਰਮ ਤੇ ਦੋ ਭੱਠੀਆਂ, ਅਠਾਈ ਤੇ ਉਹ
ਛੱਬੀ ਸਤਾਈ ਸਤਾਈ ਡਰਮ ਤੇ ਦੋ ਭੱਠੀਆਂ। ਬਾਕੀ ਉਹ ਸ਼ਰਾਬ ਫੜੀ ਬਾਹਰੋਂ
ਸ਼ਰਾਬ ਫੜੀ ਜਿਹੜੀ ਇਹ ਡੇਢ ਸੌ ਬੋਤਲ ਹੈ ਨਾ ਸਰ?
ਡੇਢ ਸੌ।
ਡੇਢ ਸੌ ਬੋਤਲ ਉਹ ਤੇ ਸਤਾਈ ਡਰਮ ਤੇ ਦੋ ਭੱਠੀਆਂ।
ਭਾਈ, ਸਤਾਈ ਡਰਮ ਦੇਖੋ ਵੱਡੇ ਸਾਰੇ ਦੇਖੋ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ
ਅੱਠ, ਨੌ, ਦਸ,
ਬਾਰਾਂ ਤੇਰਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਸਤਾਈ ਸਤਾਈ ਡਰਮ ਤੇ ਦੋ ਭੱਠੀਆਂ, ਅਠਾਈ ਤੇ ਉਹ
ਛੱਬੀ ਸਤਾਈ ਸਤਾਈ ਡਰਮ ਤੇ ਦੋ ਭੱਠੀਆਂ। ਬਾਕੀ ਉਹ ਸ਼ਰਾਬ ਫੜੀ ਬਾਹਰੋਂ
ਸ਼ਰਾਬ ਫੜੀ ਜਿਹੜੀ ਇਹ ਡੇਢ ਸੌ ਬੋਤਲ ਹੈ ਨਾ ਸਰ?
ਡੇਢ ਸੌ।
ਡੇਢ ਸੌ ਬੋਤਲ ਉਹ ਤੇ ਸਤਾਈ ਡਰਮ ਤੇ ਦੋ ਭੱਠੀਆਂ।
ਭਾਈ, ਸਤਾਈ ਡਰਮ ਦੇਖੋ ਵੱਡੇ ਸਾਰੇ ਦੇਖੋ। ਇੱਕ।